ਸਭ ਤੋਂ ਪਹਿਲਾਂ ਜੀ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਬਾਬਾ ਜੀ ਦੇ ਵਿਆਹ ਦੀਆਂ ਨਿੱਕੀ ਵਧਾਈਆਂ ਦਿੰਨੀ ਆ ਅੱਜ ਅਸੀਂ ਇਸ ਮੌਕੇ ਤੇ ਸਾਰੇ ਵਿਭਾਗ ਬੁਲਾਏ ਬਿਜਲੀ ਵਿਭਾਗ ਬੁਲਾਇਆ ਸੀਵਰੇਜ ਕਾਰਪੋਰੇਸ਼ਨ ਸਿਹਤ ਵਿਭਾਗ ਇਵਨ ਵਿਦ ਦੀ ਪੁਲਿਸ ਬੇਸਿਕ ਆਪਾਂ ਚਾਹ ਰਹੇ ਆ ਕਿ ਸਾਡਾ ਜਿਹੜਾ ਵਿਆਹ ਹੈ ਉਹ ਥੁੰਮਦਾਮ ਨਾਲ ਮਨਾਇਆ ਜਾਏ ਕੋਈ ਦਿੱਕਤ ਦਾ ਸਾਹਮਣਾ ਨਾ ਕੀਤਾ ਜਾਏ ਇਦੇ ਵਿੱਚ ਅਸੀਂ ਖਾਸ ਤੌਰ ਤੇ ਹਦਾਇਤਾਂ ਦਿੱਤੀਆਂ ਐ ਕਾਰਪੋਰੇਸ਼ਨ ਨੂੰ ਕਿ ਸਫਾਈ ਦਾ ਜਿਹੜਾ ਧਿਆਨ ਹੈ ਉਹ ਪ੍ਰੋਪਰ ਰੱਖਿਆ ਜਾਵੇ ਸਟਰੀਟ ਲਾਈਟਸ ਨੂੰ ਸਜਾਵਟ ਪੂਰੇ ਸ਼ਹਿਰ ਦੀ ਚੰਗੇ ਤਰੀਕੇ ਨਾਲ ਹੋਵੇ ਸੀਵਰੇਜ ਵਿਭਾਗ ਨੂੰ ਹਦਾਇਤ ਦਿੱਤੀ ਹੈ ਕਿ ਉਹ ਸਾਨੂੰ ਸਰਟੀਫਾਈ ਕਰਕੇ ਦਵੇਗਾ ਕਿ ਕਿਤੇ ਵੀ ਕੋਈ ਮੈਨਹੋਲ ਖੁੱਲਾ ਨਾ ਰਹਿ ਜਾਏ ਸਾਰਾ ਇਸ ਸੀਵਰੇਜ ਦੀ ਪ੍ਰੋਪਰ ਸਫਾਈ ਕਰਾਈ ਜਾਏ ਬਿਜਲੀ ਵਿਭਾਗ ਨੂੰ ਹਦਾਇਤ ਦਿੱਤੀ ਹੈ ਕਿ ਕਿਤੇ ਵੀ ਕੋਈ ਵੀ ਲੋ ਲਾਈਂਗ ਵਾਇਰ ਨਾ ਹੋਵੇ ਤਾਂ ਕਿ ਕੋਈ ਅਨਸੁਖਾਵੀ ਘਟਨਾ ਨਾ ਵਾਪਰ ਸਕੇ ਇਸ ਤੋਂ ਇਲਾਵਾ ਮੈਂ ਜਨਤਾ ਨੂੰ ਵੀ ਅਪੀਲ ਕਰੂੰਗੀ ਜੇ ਕਿਸੇ ਦੇ ਧਿਆਨ 'ਚ ਕੋਈ ਮੈਨਹੋਲ ਖੁੱਲਾ ਨਜ਼ਰ ਆਂਦਾ ਹੈ ਕਿਸੇ ਕੋਈ ਲੋ ਲਾਈਂਗ ਵਾਇਰ ਨਜ਼ਰ ਆਂਦੀ ਹੈ ਕੋਈ ਟੋਆ ਟੇਬਾ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਂਦੀ ਹੈ ਉਹ ਸਾਡੇ ਐਸ ਡੀ ਐਮ ਦਫ਼ਤਰ ਨਾਲ ਸੰਪਰਕ ਕਰ ਸਕਦਾ ਹੈ ਤੇ ਇਮੀਡੀਏਟਲੀ ਉਸ ਚੀਜ਼ ਤੇ ਐਕਸ਼ਨ ਲਿੱਤਾ ਜਾਵੇਗਾ ਥੈਂਕ ਯੂ ਮੈਂ ਦਿੱਤੀ ਗਵਨ ਕੀਤੀ ਗਈ ਜੀ ਸੁਰੱਖਿਆ ਨੂੰ ਲੈ ਕੇ ਅਸੀਂ ਹੁਣੇ ਡੀ ਐਸ ਪੀ ਸਾਹਿਬ ਨਾਲ ਗੱਲ ਕੀਤੀ ਹੈ ਵੀ ਹੈਵ ਮੇਡ ਸ਼ੋਰ ਕਿ ਕਿਤੇ ਵੀ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਹੈਗਾ ਕੋਈ ਰੂਲਸ ਰੈਗੂਲੇਸ਼ਨਸ ਦੀ ਵਾਇਲੇਸ਼ਨ ਨਾ ਕਰੇ ਜਿਵੇਂ ਕਿ ਆਪਾਂ ਡਰਾਈਡੇ ਵੀ ਕੋਸ਼ਿਸ਼ ਕੀਤਾ ਹੈ 10 ਤਰੀਕ ਨੂੰ ਸੋ ਸਾਡੀ ਜਿਹੜੀ ਪੁਲਿਸ ਫੋਰਸ ਹੈ ਆਪਣੀ ਫੁੱਲ ਤਿਆਰੀ ਚ ਹੈ ਸੁਲਤਾਨਪੁਰ ਲੋਧੀ ਤੋਂ ਪ੍ਰਚਾਰ ਕੀਤਾ ਕਿ ਕਿ ਸੌਲਵਿੰਗ ਕਰਿਆ ਸੁਲਤਾਨਪੁਰ ਲੋਧੀ ਤੋਂ ਜਦੋਂ ਬਰਾਤ ਚੱਲ ਕੇ ਆਂਦੀ ਹੈ ਤੇ ਸਾਡਾ ਜਿਹੜਾ ਪਹਿਲਾ ਪਿੰਡ ਅਦੋ ਵਾਲੀ ਪੈਂਦਾ ਹੈ ਉਥੇ ਬਕਾਇਦਾ ਡੀਸੀ ਸਾਹਿਬ ਆਉਂਦੇ ਨੇ ਤੇ ਬਰਾਤ ਨੂੰ ਰਿਸਿਵ ਕਰਦੇ ਆਜ ਜਿਹੜੀ ਹੈਗੀ ਸਪੈਸ਼ਲ ਮੀਟਿੰਗ ਮਾਨਯੋਗ ਡੀਸੀ ਆਪਕਾ ਸ਼੍ਰੀ 우ਮਾ ਸ਼ੰਕਰ ਗੁਪਤਾ ਆਈਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਇੱਕ ਮੀਟਿੰਗ ਕੀਤੀ ਗਈ ਜਿਹਦੇ ਵਿੱਚ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਇੱਥੇ ਸ਼੍ਰੀ ਗੁਰੂ ਨਾਨਕ ਜੀ ਦੀ ਵਿਆਦ ਉਤਸਵੇ ਜਿਹੜਾ ਪ੍ਰੋਗਰਾਮ ਮਨਾਇਆ ਜਾਂਦਾ ਬਾਬੇ ਜੀ ਦੇ ਵਿਆਹ ਦੇ ਵਿਗੇ ਉਹਦੇ ਸੰਬੰਧੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਸੋ ਉਹਦੇ ਸਬੰਧ ਵਿੱਚ ਸਾਰੇ ਹੀ ਜਿੰਨੇ ਵੀ ਅਧਿਕਾਰੀ ਨੇ ਵੱਖ-ਵੱਖ ਵਿਭਾਗਾਂ ਨੇ ਸਾਰਿਆਂ ਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਨੇ ਕਿ ਜੋ ਵੀ ਜ਼ਰੂਰੀ ਇੰਤਜ਼ਾਮ ਕਰਨੇ ਨੇ ਉਹ ਸਾਰਿਆਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਤੇ ਇਹ ਸਾਰਿਆਂ ਨੂੰ ਸ਼ੋਰ ਕਰਨ ਲਈ ਕਹਿ ਦਿੱਤਾ ਗਿਆ ਕਿ ਜਿਹੜਾ ਹੈਗਾ ਸਮਾਂ ਰਹਿੰਦੇ ਹੋਏ ਸਾਰੇ ਹੀ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਕਰ ਲਏ ਜਾਣ